ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਅਤੇ ਸਰੋਤਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਪੇਸ਼ ਨੇ ਜੀ ਅੱਜ ਦੇ ਨਵੇਂ ਰਿਸ਼ਤੇ। ਜੇਕਰ ਤੁਸੀਂ ਵੀ ਆਪਣੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਆਪਣਾ ਪੂਰਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, date of birth 1994, study BA, area Jalandhar ਹੈ ਜੀ। ਕੱਦ 6 ਫੁੱਟ, ਸਟੱਡੀ BTech। ਜ਼ਮੀਨ ਇਹਨਾਂ ਕੋਲ ਹੈ ਜੀ 7 ਏਕੜ। ਇਹ ਲੜਕਾ ਕੈਨੇਡਾ ਦੇ ਵਿੱਚ ਸਰੀ ਸ਼ਹਿਰ ਦੇ ਵਿੱਚ ਰਹਿ ਰਿਹਾ ਜੀ ਤੇ ਉੱਥੋਂ ਦਾ PR ਹੈ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕੀ USA ਦੀ PR ਹੋਵੇ ਜਾਂ ਕੈਨੇਡਾ ਦੀ PR ਹੋਵੇ। ਡਿਵੋਰਸ ਵੀ ਵਿਚਾਰਨਯੋਗ ਹਨ ਜੀ। ਜੇਕਰ ਕਿਸੇ ਲੜਕੀ ਦਾ ਡਿਵੋਰਸ ਹੋਇਆ ਤਾਂ ਉਹ ਵੀ ਇਹਨਾਂ ਨਾਲ ਕਾਲ ਕਰ ਸਕਦੇ ਹਨ, ਸੰਪਰਕ ਕਰ ਸਕਦੇ ਹੋ ਜੀ। ਪਰਿਵਾਰ ਨਾਲ ਡਾਇਰੈਕਟ ਦਿੱਤੇ ਹੋਏ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੂਸਰਾ ਜੀ, ਇਹ ਲੜਕੀ ਦਾ ਹੈ, ਕਾਸਟ ਜੱਟ ਸਿੱਖ, ਕੈਨੇਡਾ PR ਹੈ ਜੀ। ਡੇਟ ਆਫ ਬਰਥ 1992, ਲੜਕੀ ਤਲਾਕਸ਼ੁਦਾ, ਇੱਕ ਬੱਚਾ ਹੈ ਜੀ। ਕੱਦ 5 ਫੁੱਟ ਹੈ ਲੜਕੀ ਦਾ, 6 ਫੁੱਟ ਇੰਚ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡੀਅਨ ਕੱਚਾ ਜਾਂ ਪੱਕਾ ਹੋਵੇ। ਇਹ ਸਰੀ ਦੇ ਟਾਈਮ ਅਨੁਸਾਰ ਤੁਸੀਂ WhatsApp ਤੇ ਕਾਲ ਕਰ ਸਕਦੇ ਹੋ ਜੀ। ਇਹਨਾਂ ਦਾ ਕੰਟੈਕਟ ਨੰਬਰ ਤੁਸੀਂ ਸਾਨੂੰ ਚੈਨਲ ਦੇ WhatsApp number ਤੇ ਕਾਲ ਕਰਕੇ ਲੈ ਸਕਦੇ ਹੋ ਜੀ, ਪ੍ਰਾਪਤ ਕਰ ਸਕਦੇ ਹੋ। ਚੈਨਲ ਦਾ ਨੰਬਰ 9417565924 ਹੈ ਜੀ। ਤੀਸਰਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡਾ PR ਹੈ। ਡੇਟ ਆਫ ਬਰਥ 1994, ਕੱਦ 5 ਫੁੱਟ 5 ਇੰਚ, ਸਟੱਡੀ BTech ਹੈ ਜੀ, MBA ਲੜਕੀ ਹੈ ਜੀ।
ਤਲਾਕਸ਼ੁਦਾ ਹੈ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਐਜੂਕੇਟਡ, ਨਸ਼ਾ ਰਹਿਤ ਹੋਵੇ। ਇੰਡੀਅਨ ਜਾਂ ਵਿਦੇਸ਼ੀ ਵੀ ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡਾ ਪੀਆਰ ਹੈ ਜੀ ਇਹ ਲੜਕੀ। ਡੇਟ ਆਫ ਬਰਥ 1994, ਕੱਦ 5 ਫੁੱਟ 4 ਇੰਚ। ਇਹ ਲੜਕੀ ਤਲਾਕਸ਼ੁਦਾ ਹੈ, ਸਟੱਡੀ ਐਮਐਸਸੀ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵਿਦੇਸ਼ੀ ਹੋਵੇ, ਫਰੀਦਕੋਟ ਏਰੀਏ ਤੋਂ ਹੋਵੇ ਪੰਜਾਬ ਤੋਂ ਤੇ ਕੈਨੇਡਾ ਦੇ ਵਿੱਚ ਵਿਨੀਪੈਗ ਏਰੀਏ ਤੋਂ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ ਜੀ ਡਾਇਰੈਕਟ WhatsApp number ਤੇ। ਤੁਸੀਂ ਆਪਣੇ ਚੈਨਲ ਸੱਚੇ ਰਿਸ਼ਤੇ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ। ਸਾਨੂੰ ਜੋ ਵੇਰਵੇ ਭੇਜੇ ਜਾਂਦੇ ਨੇ, ਅਸੀਂ ਉਹ ਨਸ਼ਰ ਕਰਦੇ ਹਾਂ ਜੀ। ਇਹਨਾਂ ਬਾਰੇ ਸਾਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ। ਜਿੱਦਾਂ ਸਾਨੂੰ WhatsApp ਤੇ ਭੇਜਦੇ ਹੋ ਤੇ ਅਸੀਂ ਐਡ ਪਾ ਦਿੰਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਵਿੱਚ, ਡੇਟ ਆਫ ਬਰਥ 2000, ਕੱਦ 5 ਫੁੱਟ 7 ਇੰਚ, ਐਜੂਕੇਸ਼ਨ ਹੈ ਜੀ advance, Bachelor of Arts study ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ, ਵੈਸ਼ਨੂੰ ਹੋਵੇ ਤੇ ਜ਼ਮੀਨ 25 ਏਕੜ ਹੋਵੇ। ਮੋਗਾ ਨੂੰ ਪਹਿਲ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 94175 65924 ਤੇ। ਛੇਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1998, ਕੱਦ 5 ਫੁੱਟ 7 ਇੰਚ। ਇਹ ਲੜਕੀ ਨਿਊਜ਼ੀਲੈਂਡ ਪੀਆਰ ਹੈ ਜੀ। Study master computer from New Zealand ਤੋਂ ਕੀਤਾ ਜੀ। IT professor. ਰਿਸ਼ਤੇ ਦੀ ਮੰਗ ਹੈ ਜੀ ਕਿ ਵਧੀਆ ਖਾਨਦਾਨੀ ਪਰਿਵਾਰ ਹੋਵੇ ਜੀ, ਅਪਰ ਮਿਡਲ ਕਲਾਸ ਹੋਵੇ, ਨਸ਼ਾ ਨਾ ਕਰਦਾ ਹੋਵੇ। ਸੰਪਰਕ ਕਰ ਸਕਦੇ ਹੋ ਜੀ ਪਰਿਵਾਰ ਨਾਲ। ਸਾਡੇ ਤੋਂ ਨੰਬਰ ਲੈ ਕੇ ਤੁਸੀਂ WhatsApp ਤੇ ਕਾਲ ਕਰ ਸਕਦੇ ਹੋ। ਸੱਤਵਾਂ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, Canada PR, date of birth 1996, ਕੱਦ 5 ਫੁੱਟ 2 ਇੰਚ, ਸੋਹਣੀ ਸਲਿਮ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਕਿ ਲੜਕਾ ਕੈਨੇਡਾ ਪੀਆਰ ਹੋਵੇ, ਜ਼ਮੀਨ 15 ਏਕੜ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਸਿਰਫ ਫਰੀਦਕੋਟ, ਮੋਗਾ ਵਾਲੇ ਹੀ ਸੰਪਰਕ ਕਰਨ।
ਅੱਠਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਲੜਕੀ ਅੰਮ੍ਰਿਤਧਾਰੀ ਹੈ ਜੀ। Date of birth 1997, study BTech. ਇਹ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ ਜੀ ਤੇ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਅੰਮ੍ਰਿਤਧਾਰੀ ਹੋਵੇ, ਵਧੀਆ ਜ਼ਮੀਨ ਜਾਇਦਾਦ ਵਾਲਾ ਹੋਵੇ, ਪੜ੍ਹਿਆ ਲਿਖਿਆ ਹੋਵੇ ਤੇ ਗੌਰਮੈਂਟ ਜੋਬ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨੂੰ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਲੜਕੀ ਕੈਨੇਡਾ ਪੀਆਰ ਹੈ ਜੀ ਅਤੇ ਰਜਿਸਟਰ ਨਰਸ ਹੈ। ਡੇਟ ਆਫ ਬਰਥ ਹੈ ਜੀ 1991, ਕੱਦ 5 ਫੁੱਟ 3 ਇੰਚ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਕਿ ਲੜਕਾ ਕੈਨੇਡੀਅਨ ਹੋਵੇ, ਸੋਹਣਾ ਸੁਨੱਖਾ ਹੋਵੇ, ਨਸ਼ਾ ਨਾ ਕਰਦਾ ਹੋਵੇ। ਸੰਪਰਕ ਕਰੋ ਪਰਿਵਾਰ ਨਾਲ 9417565924 ਤੋਂ ਨੰਬਰ ਲੈ ਕੇ। 10ਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡਾ ਪੀਆਰ ਹੈ ਜੀ ਲੜਕੀ। ਡੇਟ ਆਫ ਬਰਥ ਹੈ 1991, ਕੱਦ 5 ਫੁੱਟ 2 ਇੰਚ। ਇਹ ਲੜਕੀ ਤਲਾਕਸ਼ੁਦਾ ਹੈ ਜੀ। Study MTech computer science, Canada ਦੇ ਵਿੱਚ ਸਾਫਟਵੇਅਰ ਇੰਜੀਨੀਅਰ ਹੈ ਜੀ। ਇਹ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਸ਼ਨੂੰ ਹੋਵੇ, ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਪੀਆਰ ਹੋਵੇ ਜੀ। ਸੰਪਰਕ ਕਰਿਓ ਜੀ ਪਰਿਵਾਰ ਨਾਲ 9417565924 ਤੇ। ਜਿਹੜੇ ਵੀ ਤੁਸੀਂ ਕਿਸੇ ਰਿਸ਼ਤੇ ਬਾਰੇ ਪੁੱਛਗਿੱਛ ਕਰਨੀ ਹੋ, ਇਹ ਚੈਨਲ ਦਾ ਨੰਬਰ ਹੈ ਜੀ। ਇਸ 'ਤੇ ਤੁਸੀਂ ਆਪਣੀ ਐਡ ਵੀ ਭੇਜ ਸਕਦੇ ਹੋ WhatsApp 'ਤੇ ਸਾਨੂੰ ਤੇ ਤੁਸੀਂ ਕਿਸੇ ਰਿਸ਼ਤੇ ਬਾਰੇ ਇਨਕੁਆਇਰੀ ਵੀ ਲੈ ਸਕਦੇ ਹੋ, ਓਨਲੀ ਸਿਰਫ WhatsApp 'ਤੇ ਕਾਲ ਜਾਂ ਮੈਸੇਜ ਕਰਕੇ। ਧੰਨਵਾਦ ਜੀ ਆਪ ਜੀ ਦਾ ਵੀਡੀਓ ਨੂੰ ਪੂਰਾ ਵੇਖਣ ਦਾ। ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ।